ਸਾਵਣ ਦੇ ਮਹੀਨੇ ਦੀ ਸ਼ੁਰੂਆਤ ਹੋ ਚੁੱਕੀ ਹੈ। ਸਾਵਣ ਦੇ ਇਸ ਮਹੀਨੇ ਦੇ ਵਿੱਚ ਕੁਝ ਚੀਜ਼ਾਂ ਅਜਿਹੀਆਂ ਹੁੰਦੀਆਂ ਨੇ ਜਿਨ੍ਹਾਂ ਦਾ ਸੇਵਨ ਨਹੀਂ ਕਰਨਾ ਚਾਹੀਦਾ ਅਤੇ ਇਸ ਮਹੀਨੇ ਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਨੇ ਜਿਨ੍ਹਾਂ ਦਾ ਸੇਵਨ ਕਰਨਾ ਚਾਹੀਦਾ ਹੈ ਅਤੇ ਕਿਹੜੀਆਂ ਚੀਜ਼ਾਂ ਨੇ ਜਿਨ੍ਹਾਂ ਦਾ ਸੇਵਨ ਕਰਨ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਸਾਵਣ ਦੇ ਮਹੀਨੇ ਦੇ ਵਿੱਚ ਭਗਵਾਨ ਸ਼ਿਵ ਦੀ ਆਰਾਧਨਾ ਕੀਤੀ ਜਾਂਦੀ ਹੈ ਅਤੇ ਸਾਵਣ ਦੇ ਸੋਮਵਾਰ ਨੂੰ ਵਰਤ ਰੱਖਿਆ ਜਾਂਦਾ ਹੈ। ਵਿਸ਼ੇਸ਼ ਤੌਰ ਤੇ ਇਸ ਵਰਤ ਦੀ ਮਹੱਤਤਾ ਕਾਫੀ ਜ਼ਿਆਦਾ ਹੁੰਦੀ ਹੈ, ਪਰ ਇਹਨਾਂ ਦਿਨਾਂ ਦੇ ਵਿੱਚ ਕੁਝ ਚੀਜ਼ਾਂ ਦਾ ਵਰਤੋਂ ਹੈ ਨਹੀਂ ਕਰਨੀ ਹੁੰਦੀ ਹੈ ਅਤੇ ਪੂਜਾ ਆਚਰਣ ਦੇ ਵਿੱਚ ਇਹਨਾਂ ਚੀਜ਼ਾਂ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਸਾਵਣ ਸੋਮਵਾਰ ਦਾ ਖਾਸ ਮਹੱਤਵ, ਕੁਝ ਚੀਜ਼ਾਂ ਨਹੀਂ ਖਾਣੀ ਚਾਹੀਦੀਆਂ। ਜੇਕਰ ਗੱਲ ਕਰੀਏ ਤਾਂ ਸਾਤਵਿਕ ਭੋਜਨ ਹੀ ਲੈਣਾ ਚਾਹੀਦਾ ਹੈ। ਵਰਤ ਦੇ ਵਿੱਚ ਪਿਆਜ਼, ਲਹਸੁਣ, ਮਾਸ, ਮਛਲੀ, ਸ਼ਰਾਬ ਅਜਿਹੀਆਂ ਚੀਜ਼ਾਂ ਤੋਂ ਪਰਹੇਜ਼ ਕਰਨਾ ਚਾਹੀਦਾ ਹੈ ਅਤੇ ਵੱਧ ਤੋਂ ਵੱਧ ਸ਼ੁੱਧ ਭੋਜਨ ਅਤੇ ਸਾਤਵਿਕ ਭੋਜਨ ਖਾਣਾ ਚਾਹੀਦਾ ਹੈ। ਅਤੇ ਇਹਨਾਂ ਦਿਨਾਂ ਦੇ ਵਿੱਚ ਸਾਤਵਿਕ ਭੋਜਨ ਕਿਹੜਾ ਕਿਹੜਾ ਮਿਲਦਾ ਅਤੇ ਕਿਹੜਾ ਖਾ ਸਕਦੇ ਨੇ। ਜੇਕਰ ਤੁਸੀਂ ਸਾਵਣ ਸੋਮਵਾਰ ਦਾ ਵਰਤ ਰੱਖਿਆ ਵੈ ਤਾਂ ਇਹਨਾਂ ਵਰਤ ਦੇ ਦੌਰਾਨ ਤੁਸੀਂ ਫਲ, ਦੁੱਧ, ਦਹੀਂ, ਮੱਖਣ ਅਤੇ ਸਾਬੂਦਾਨਾ ਅਜਿਹੀਆਂ ਚੀਜ਼ਾਂ ਖਾ ਸਕਦੇ ਹੋ। ਸਿੰਗਾੜੇ ਦੇ ਆਟੇ ਨਾਲ ਬਣੀਆਂ ਚੀਜ਼ਾਂ ਜੇਕਰ ਤੁਸੀਂ ਖਾਂਦੇ ਹੋ ਤਾਂ ਇਹ ਵੀ ਤੁਸੀਂ ਸਰੀਰ ਦੇ ਲਈ ਵੀ ਲਾਭਦਾਇਕ ਹੁੰਦਾ ਹੈ ਅਤੇ ਤੁਹਾਨੂੰ ਐਨਰਜੀ ਨਾਲ ਵੀ ਭਰਪੂਰ ਰੱਖਦਾ ਹੈ। ਸਾਵਣ ਦੇ ਦੌਰਾਨ ਫਲ ਅਤੇ ਮੇਵੇ ਵੀ ਖਾਣੇ ਚਾਹੀਦੇ ਨੇ। ਇਸ ਖਾਸ ਮਹੀਨੇ ਦੇ ਵਿੱਚ ਤਾਜ਼ੇ ਫਲ ਜਿਵੇਂ ਕੇਲੇ, ਸੇਬ, ਅੰਗੂਰ ਅਤੇ ਸੁੱਕੇ ਮੇਵੇ ਜਿਵੇਂ ਬਾਦਾਮ, ਅਖਰੋਟ ਆਦਿ ਵਰਤ ਦੇ ਦੌਰਾਨ ਤੁਸੀਂ ਖਾ ਸਕਦੇ ਹੋ। ਸ਼ਿਵ ਦੀ ਪੂਜਾ ਜਦ ਕਰਦੇ ਹੋ ਤਾਂ ਇਹ ਜ਼ਰੂਰ ਧਿਆਨ ਰੱਖਿਓ ਕਿ ਬੇਲ ਪੱਤਰ ਜ਼ਰੂਰ ਚੜਾਇਆ ਕਰੋ। ਇਸ ਦੇ ਨਾਲ ਜੋ ਪੂਜਾ ਪਾਠ ਕਰਦੇ ਆ ਉਸ ਦਾ ਦੋਗੁਣਾ ਅਸਰ ਤੁਹਾਨੂੰ ਮਿਲੇਗਾ। ਸਾਵਣ ਦਾ ਵਰਤ ਰੱਖਿਆ ਹੋਇਆ, ਸਾਵਣ ਸੋਮਵਾਰ ਦੇ ਵਰਤ ਦੇ ਵਿੱਚ ਕਿਹੜੀਆਂ ਚੀਜ਼ਾਂ ਨੇ ਜੋ ਕਿ ਬਿਲਕੁਲ ਵੀ ਨਹੀਂ ਖਾਣੀਆਂ ਨੇ? ਸਭ ਤੋਂ ਪਹਿਲਾਂ ਤਾਂ ਨਮਕ ਆ ਜਾਂਦਾ ਹੈ। ਸਾਵਣ ਸੋਮਵਾਰ ਦੇ ਵਰਤ ਦੇ ਵਿੱਚ ਸਫੇਦ ਨਮਕ ਦਾ ਉਪਯੋਗ ਨਹੀਂ ਕੀਤਾ ਜਾਂਦਾ। ਸੈਂਧਾ ਨਮਕ ਖਾਇਆ ਜਾ ਸਕਦਾ ਵੈ ਕਿਉਂਕਿ ਇਹ ਨਮਕ ਸ਼ੁੱਧ ਹੁੰਦਾ ਵੈ। ਇਸ ਤੋਂ ਬਾਅਦ ਜੇਕਰ ਗੱਲ ਕਰੀਏ ਲਸਣ ਅਤੇ ਪਿਆਜ਼ ਦੀ, ਸਾਵਣ ਦੇ ਮਹੀਨੇ ਦੇ ਵਿੱਚ ਪਿਆਜ਼ ਅਤੇ ਲਸਣ ਖਾਣ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਇਹ ਤਾਮਸਿਕ ਭੋਜਨ ਦੇ ਵਿੱਚ ਆਉਂਦੇ ਨੇ ਅਤੇ ਵਰਤ ਦੇ ਦੌਰਾਨ ਇਹਨਾਂ ਦੀ ਵਰਤੋਂ ਹੈ ਨਹੀਂ ਕਰਨੀ ਚਾਹੀਦੀ। ਦਹੀਂ, ਛਾਛ, ਕੜ੍ਹੀ ਅਜਿਹੀਆਂ ਠੰਡੀਆਂ ਚੀਜ਼ਾਂ ਵੀ ਸਾਵਣ ਦੇ ਮਹੀਨੇ ਦੇ ਵਿੱਚ ਨਹੀਂ ਖਾਣੀ ਚਾਹੀਦੀਆਂ, ਇਹਨਾਂ ਦਾ ਪਰਹੇਜ਼ ਕਰਨਾ ਚਾਹੀਦਾ। ਜੇਕਰ ਤੁਸੀਂ ਮਾਸਾਹਾਰੀ ਹੋ ਤਾਂ ਸਾਵਣ ਦੇ ਮਹੀਨੇ ਦੇ ਵਿੱਚ ਮਾਸਾਹਾਰੀ ਭੋਜਨ ਬਿਲਕੁਲ ਵੀ ਨਹੀਂ ਕਰਨਾ ਚਾਹੀਦਾ। ਇਸ ਮਹੀਨੇ ਦੇ ਵਿੱਚ ਸਾਤਵਿਕ ਭੋਜਨ ਖਾਣਾ ਚਾਹੀਦਾ ਹੈ ਅਤੇ ਫਲ ਫਰੂਟ ਜ਼ਿਆਦਾ ਤੋਂ ਜ਼ਿਆਦਾ ਆਪਣੀ ਖੁਰਾਕ ਦੇ ਵਿੱਚ ਸ਼ਾਮਲ ਕਰਨੇ ਚਾਹੀਦੇ ਨੇ। ਸ਼ਰਾਬ ਦਾ ਸੇਵਨ ਕਰਨ ਵਾਲੇ ਲੋਕ ਅਕਸਰ ਸਾਵਣ ਦੇ ਮਹੀਨੇ ਦੇ ਵਿੱਚ ਸ਼ਰਾਬ ਦਾ ਸੇਵਨ ਨਹੀਂ ਕਰਦੇ, ਕਿਉਂਕਿ ਇਹ ਵੀ ਜੋ ਸਾਤਵਿਕ ਦੇ ਵਿੱਚ ਨਹੀਂ ਆਉਂਦਾ ਵੈ, ਤਾਮਸਿਕ ਵਸਤੂਆਂ ਦੇ ਵਿੱਚ ਸ਼ਰਾਬ ਦੀ ਗਿਣਤੀ ਹੁੰਦੀ ਹੈ, ਜਿਸ ਕਰਕੇ ਸਾਵਣ ਦੇ ਦਿਨਾਂ ਦੇ ਵਿੱਚ ਸਾਵਣ ਦੇ ਸੋਮਵਾਰ ਦੇ ਵਰਤ ਹੋਣ ਤਾਂ ਸ਼ਰਾਬ ਤੋਂ ਪਰਹੇਜ਼ ਕਰਨਾ ਚਾਹੀਦਾ। ਸੋ ਸਾਵਣ ਦੇ ਮਹੀਨੇ ਦੇ ਵਿੱਚ ਜੇਕਰ ਤੁਸੀਂ ਸਾਤਵਿਕ ਭੋਜਨ ਖਾਂਦੇ ਹੋ ਤਾਂ ਤੁਹਾਡਾ ਪੂਜਾ ਪਾਠ ਕਈ ਗੁਣਾ ਹੋ ਕੇ ਤੁਹਾਨੂੰ ਸੁੱਖ ਸਮਰਿੱਧੀ ਅਤੇ ਪ੍ਰਸਿੱਧੀਆਂ ਹਾਸਲ ਕਰਵਾਏਗਾ। ਜੇਕਰ ਤੁਸੀਂ ਸਾਤਵਿਕ ਭੋਜਨ ਖਾਂਦੇ ਹੋ ਤਾਂ ਤੁਸੀਂ ਦੁੱਧ, ਦਹੀਂ, ਫਲ, ਮੱਖਣ, ਮਖਾਣੇ, ਸਾਬੂਦਾਨਾ ਇਹ ਅਜਿਹੀਆਂ ਚੀਜ਼ਾਂ ਦੀ ਵਰਤੋਂ ਕਰ ਸਕਦੇ ਹੋ ਤੇ ਜੇਕਰ ਤੁਸੀਂ ਸਾਤਵਿਕ ਭੋਜਨ ਨਹੀਂ ਲੈਂਦੇ ਹੋ ਤਾਂ ਹਿੰਦੂ ਧਰਮ ਦੇ ਵਿੱਚ ਇਸ ਨੂੰ ਅਸ਼ੁਭ ਮੰਨਿਆ ਜਾਂਦਾ ਹੈ। ਸਾਵਣ ਦੇ ਮਹੀਨੇ ਦੀ ਸ਼ੁਰੂਆਤ ਹੋ ਚੁੱਕੀ ਹੈ। ਸਾਵਣ ਦੇ ਇਸ ਮਹੀਨੇ ਦੇ ਵਿੱਚ ਕੁਝ ਚੀਜ਼ਾਂ ਅਜਿਹੀਆਂ ਹੁੰਦੀਆਂ ਨੇ ਜਿਨ੍ਹਾਂ ਦਾ ਸੇਵਨ ਨਹੀਂ ਕਰਨਾ ਚਾਹੀਦਾ ਅਤੇ ਇਸ ਮਹੀਨੇ ਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਨੇ ਜਿਨ੍ਹਾਂ ਦਾ ਸੇਵਨ ਕਰਨਾ ਚਾਹੀਦਾ ਹੈ ਅਤੇ ਕਿਹੜੀਆਂ ਚੀਜ਼ਾਂ ਨੇ ਜਿਨ੍ਹਾਂ ਦਾ ਸੇਵਨ ਕਰਨ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਸਾਵਣ ਦੇ ਮਹੀਨੇ ਦੇ ਵਿੱਚ ਭਗਵਾਨ ਸ਼ਿਵ ਦੀ ਆਰਾਧਨਾ ਕੀਤੀ ਜਾਂਦੀ ਹੈ ਅਤੇ ਸਾਵਣ ਦੇ ਸੋਮਵਾਰ ਨੂੰ ਵਰਤ ਰੱਖਿਆ ਜਾਂਦਾ ਹੈ। ਵਿਸ਼ੇਸ਼ ਤੌਰ ਤੇ ਇਸ ਵਰਤ ਦੀ ਮਹੱਤਤਾ ਕਾਫੀ ਜ਼ਿਆਦਾ ਹੁੰਦੀ ਹੈ, ਪਰ ਇਹਨਾਂ ਦਿਨਾਂ ਦੇ ਵਿੱਚ ਕੁਝ ਚੀਜ਼ਾਂ ਦਾ ਵਰਤੋਂ ਹੈ ਨਹੀਂ ਕਰਨੀ ਹੁੰਦੀ ਹੈ ਅਤੇ ਪੂਜਾ ਆਚਰਣ ਦੇ ਵਿੱਚ ਇਹਨਾਂ ਚੀਜ਼ਾਂ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਸਾਵਣ ਸੋਮਵਾਰ ਦਾ ਖਾਸ ਮਹੱਤਵ, ਕੁਝ ਚੀਜ਼ਾਂ ਨਹੀਂ ਖਾਣੇ ਚਾਹੀਦੀਆਂ। ਜੇਕਰ ਗੱਲ ਕਰੀਏ ਤਾਂ ਸਾਤਵਿਕ ਭੋਜਨ ਹੀ ਲੈਣਾ ਚਾਹੀਦਾ ਹੈ। ਵਰਤ ਦੇ ਵਿੱਚ ਪਿਆਜ਼, ਲਹਸੁਣ, ਮਾਸ, ਮਛਲੀ, ਸ਼ਰਾਬ ਅਜਿਹੀਆਂ ਚੀਜ਼ਾਂ ਤੋਂ ਪਰਹੇਜ਼ ਕਰਨਾ ਚਾਹੀਦਾ ਹੈ ਅਤੇ ਵੱਧ ਤੋਂ ਵੱਧ ਸ਼ੁੱਧ ਭੋਜਨ ਅਤੇ ਸਾਤਵਿਕ ਭੋਜਨ ਖਾਣਾ ਚਾਹੀਦਾ ਹੈ। ਅਤੇ ਇਹਨਾਂ ਦਿਨਾਂ ਦੇ ਵਿੱਚ ਸਾਤਵਿਕ ਭੋਜਨ ਕਿਹੜਾ ਕਿਹੜਾ ਮਿਲਦਾ ਅਤੇ ਕਿਹੜਾ ਖਾ ਸਕਦੇ ਨੇ। ਜੇਕਰ ਤੁਸੀਂ ਸਾਵਣ ਸੋਮਵਾਰ ਦਾ ਵਰਤ ਰੱਖਿਆ ਵੈ ਤਾਂ ਇਹਨਾਂ ਵਰਤ ਦੇ ਦੌਰਾਨ ਤੁਸੀਂ ਫਲ, ਦੁੱਧ, ਦਹੀਂ, ਮੱਖਣ ਅਤੇ ਸਾਬੂਦਾਨਾ ਅਜਿਹੀਆਂ ਚੀਜ਼ਾਂ ਖਾ ਸਕਦੇ ਹੋ। ਸਿੰਗਾੜੇ ਦੇ ਆਟੇ ਨਾਲ ਬਣੀਆਂ ਚੀਜ਼ਾਂ ਜੇਕਰ ਤੁਸੀਂ ਖਾਂਦੇ ਹੋ ਤਾਂ ਇਹ ਵੀ ਤੁਸੀਂ ਸਰੀਰ ਦੇ ਲਈ ਵੀ ਲਾਭਦਾਇਕ ਹੁੰਦਾ ਹੈ ਅਤੇ ਤੁਹਾਨੂੰ ਐਨਰਜੀ ਨਾਲ ਵੀ ਭਰਪੂਰ ਰੱਖਦਾ ਹੈ। ਸਾਵਣ ਦੇ ਦੌਰਾਨ ਫਲ ਅਤੇ ਮੇਵੇ ਵੀ ਖਾਣੇ ਚਾਹੀਦੇ ਨੇ। ਇਸ ਖਾਸ ਮਹੀਨੇ ਦੇ ਵਿੱਚ ਤਾਜ਼ੇ ਫਲ ਜਿਵੇਂ ਕੇਲੇ, ਸੇਬ, ਅੰਗੂਰ ਅਤੇ ਸੁੱਕੇ ਮੇਵੇ ਜਿਵੇਂ ਬਾਦਾਮ, ਅਖਰੋਟ ਆਦਿ ਵਰਤ ਦੇ ਦੌਰਾਨ ਤੁਸੀਂ ਖਾ ਸਕਦੇ ਹੋ। ਸ਼ਿਵ ਦੀ ਪੂਜਾ ਜਦ ਕਰਦੇ ਹੋ ਤਾਂ ਇਹ ਜ਼ਰੂਰ ਧਿਆਨ ਰੱਖਿਓ ਕਿ ਬੇਲ ਪੱਤਰ ਜ਼ਰੂਰ ਚੜਾਇਆ ਕਰੋ। ਇਸ ਦੇ ਨਾਲ ਜੋ ਪੂਜਾ ਪਾਠ ਕਰਦੇ ਆ ਉਸ ਦਾ ਦੋਗੁਣਾ ਅਸਰ ਤੁਹਾਨੂੰ ਮਿਲੇਗਾ। ਸਾਵਣ ਦਾ ਵਰਤ ਰੱਖਿਆ ਹੋਇਆ, ਸਾਵਣ ਸੋਮਵਾਰ ਦੇ ਵਰਤ ਦੇ ਵਿੱਚ ਕਿਹੜੀਆਂ ਚੀਜ਼ਾਂ ਨੇ ਜੋ ਕਿ ਬਿਲਕੁਲ ਵੀ ਨਹੀਂ ਖਾਣੀਆਂ ਨੇ?
ਸਭ ਤੋਂ ਪਹਿਲਾਂ ਤਾਂ ਨਮਕ ਆ ਜਾਂਦਾ ਹੈ। ਸਾਵਣ ਸੋਮਵਾਰ ਦੇ ਵਰਤ ਦੇ ਵਿੱਚ ਸਫੇਦ ਨਮਕ ਦਾ ਉਪਯੋਗ ਨਹੀਂ ਕੀਤਾ ਜਾਂਦਾ। ਸੈਂਧਾ ਨਮਕ ਖਾਇਆ ਜਾ ਸਕਦਾ ਵੈ, ਕਿਉਂਕਿ ਇਹ ਨਮਕ ਸ਼ੁੱਧ ਹੁੰਦਾ ਵੈ। ਇਸ ਤੋਂ ਬਾਅਦ ਜੇਕਰ ਗੱਲ ਕਰੀਏ ਲਸਣ ਅਤੇ ਪਿਆਜ਼ ਦੀ, ਸਾਵਣ ਦੇ ਮਹੀਨੇ ਦੇ ਵਿੱਚ ਪਿਆਜ਼ ਅਤੇ ਲਸਣ ਖਾਣ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਇਹ ਤਾਮਸਿਕ ਭੋਜਨ ਦੇ ਵਿੱਚ ਆਉਂਦੇ ਨੇ ਅਤੇ ਵਰਤ ਦੇ ਦੌਰਾਨ ਇਹਨਾਂ ਦੀ ਵਰਤੋਂ ਹੈ ਨਹੀਂ ਕਰਨੀ ਚਾਹੀਦੀ। ਦਹੀਂ, ਛਾਛ, ਕੜੀ ਅਜਿਹੀਆਂ ਠੰਡੀਆਂ ਚੀਜ਼ਾਂ ਵੀ ਸਾਵਣ ਦੇ ਮਹੀਨੇ ਦੇ ਵਿੱਚ ਨਹੀਂ ਖਾਣੀ ਚਾਹੀਦੀਆਂ, ਇਹਨਾਂ ਦਾ ਪਰਹੇਜ਼ ਕਰਨਾ ਚਾਹੀਦਾ ਹੈ। ਜੇਕਰ ਤੁਸੀਂ ਮਾਸਾਹਾਰੀ ਹੋ ਤਾਂ ਸਾਵਣ ਦੇ ਮਹੀਨੇ ਦੇ ਵਿੱਚ ਮਾਸਾਹਾਰੀ ਭੋਜਨ ਬਿਲਕੁਲ ਵੀ ਨਹੀਂ ਕਰਨਾ ਚਾਹੀਦਾ। ਇਸ ਮਹੀਨੇ ਦੇ ਵਿੱਚ ਸਾਤਵਿਕ ਭੋਜਨ ਖਾਣਾ ਚਾਹੀਦਾ ਹੈ ਅਤੇ ਫਲ ਫਰੂਟ ਜ਼ਿਆਦਾ ਤੋਂ ਜ਼ਿਆਦਾ ਆਪਣੀ ਖੁਰਾਕ ਦੇ ਵਿੱਚ ਸ਼ਾਮਲ ਕਰਨੇ ਚਾਹੀਦੇ ਨੇ। ਸ਼ਰਾਬ ਦਾ ਸੇਵਨ ਕਰਨ ਵਾਲੇ ਲੋਕ ਅਕਸਰ ਸਾਵਣ ਦੇ ਮਹੀਨੇ ਦੇ ਵਿੱਚ ਸ਼ਰਾਬ ਦਾ ਸੇਵਨ ਨਹੀਂ ਕਰਦੇ, ਕਿਉਂਕਿ ਇਹ ਵੀ ਜੋ ਸਾਤਵਿਕ ਦੇ ਵਿੱਚ ਨਹੀਂ ਆਉਂਦਾ ਵੈ, ਤਾਮਸਿਕ ਵਸਤੂਆਂ ਦੇ ਵਿੱਚ ਸ਼ਰਾਬ ਦੀ ਗਿਣਤੀ ਹੁੰਦੀ ਹੈ, ਜਿਸ ਕਰਕੇ ਸਾਵਣ ਦੇ ਦਿਨਾਂ ਦੇ ਵਿੱਚ ਸਾਵਣ ਦੇ ਸੋਮਵਾਰ ਦੇ ਵਰਤ ਹੋਣ ਤਾਂ ਸ਼ਰਾਬ ਤੋਂ ਪਰਹੇਜ਼ ਕਰਨਾ ਚਾਹੀਦਾ। ਸੋ ਸਾਵਣ ਦੇ ਮਹੀਨੇ ਦੇ ਵਿੱਚ ਜੇਕਰ ਤੁਸੀਂ ਸਾਤਵਿਕ ਭੋਜਨ ਖਾਂਦੇ ਹੋ ਤਾਂ ਤੁਹਾਡਾ ਪੂਜਾ ਪਾਠ ਕਈ ਗੁਣਾ ਹੋ ਕੇ ਤੁਹਾਨੂੰ ਸੁੱਖ ਸਮਰਿੱਧੀ ਅਤੇ ਪ੍ਰਸਿੱਧੀਆਂ ਹਾਸਲ ਕਰਵਾਏਗਾ। ਜੇਕਰ ਤੁਸੀਂ ਸਾਤਵਿਕ ਭੋਜਨ ਖਾਂਦੇ ਹੋ ਤਾਂ ਤੁਸੀਂ ਦੁੱਧ, ਦਹੀਂ, ਫਲ, ਮੱਖਣ, ਮਖਾਣੇ, ਸਾਬੂਦਾਨਾ ਇਹ ਅਜਿਹੀਆਂ ਚੀਜ਼ਾਂ ਦੀ ਵਰਤੋਂ ਕਰ ਸਕਦੇ ਹੋ ਅਤੇ ਜੇਕਰ ਤੁਸੀਂ ਸਾਤਵਿਕ ਭੋਜਨ ਨਹੀਂ ਲੈਂਦੇ ਹੋ ਤਾਂ ਹਿੰਦੂ ਧਰਮ ਦੇ ਵਿੱਚ ਇਸ ਨੂੰ ਅਸ਼ੁਭ ਮੰਨਿਆ ਜਾਂਦਾ ਹੈ।